Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅੰਮ੍ਰਿਤਸਰ ਨਾਰਥ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੂੰ ਅੱਜ ਪਾਰਟੀ ਦੁਆਰਾ 5 ਸਾਲ ਲਈ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ। ਸੋ ਅਸੀਂ ਇਸ ਵੇਲੇ ਕੁੰਵਰ ਵਿਜੇ ਪ੍ਰਤਾਪ ਦੇ ਘਰ ਦੇ ਬਾਹਰ ਖੜੇ ਹਾਂ। ਸੋ ਤਸਵੀਰਾਂ ਤੁਹਾਨੂੰ ਉਹਨਾਂ ਦੇ ਘਰ ਦੀ ਦਿਖਾਵਾਂਗੇ। ਹਾਲਾਂਕਿ ਉਹਨਾਂ ਦੇ ਜਿਹੜੇ ਸਪੋਰਟਰ ਹੈ, ਉਹ ਉਹਨਾਂ ਦੇ ਘਰ ਪੁੱਜਣਾ ਸ਼ੁਰੂ ਹੋਏ ਹੈ ਜਦੋਂ ਹੀ ਉਹਨਾਂ ਨੂੰ ਇਹ ਸੂਚਨਾ ਮਿਲੀ। ਬਿਕਰਮ ਮਜੀਠੀਆ ਦੇ ਘਰ ਵਿਜੀਲੈਂਸ ਦੀ ਰੇਡ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਦੁਆਰਾ ਪੋਸਟ ਪਾ ਕੇ ਇਸ ਰੇਡ ਨੂੰ ਗਲਤ ਦੱਸਿਆ ਗਿਆ ਸੀ। ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਪੋਸਟ ਪਾਈ ਗਈ ਸੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਹੈ BAC, ਉਹਨਾਂ ਦੁਆਰਾ ਇਸ ਤੇ ਫੈਸਲਾ ਲਿੱਤਾ ਗਿਆ। ਅੱਜ ਆਮ ਆਦਮੀ ਪਾਰਟੀ ਦੁਆਰਾ ਕੁੰਵਰ ਵਿਜੇ ਪ੍ਰਤਾਪ ਨੂੰ 5 ਸਾਲ ਲਈ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ, Suspend ਕੀਤਾ ਗਿਆ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਦੁਆਰਾ ਹਲੇ ਇਸ ਮਾਮਲੇ ਤੇ ਕੋਈ ਵੀ ਬਿਆਨ ਨਹੀਂ ਦਿੱਤੇ ਗਏ ਹੈ, ਲੇਕਿਨ ਥੋੜੀ ਦੇਰ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਪ੍ਰੈਸ ਪੱਤਰਕਾਰ ਵਾਰਤਾ ਕਰ ਸਕਦੇ ਆ। ਲੇਕਿਨ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਵੀ ਕੁੰਵਰ ਵਿਜੇ ਪ੍ਰਤਾਪ ਪਾਰਟੀ ਤੋਂ ਜ਼ਰੂਰ ਨਾਰਾਜ਼ ਚਲੇ ਆ ਰਹੇ ਸੀ ਕਾਫੀ ਦੇਰ ਤੋਂ, ਕਿਉਂਕਿ ਜੋ ਕੁੰਵਰ ਵਿਜੇ ਪ੍ਰਤਾਪ ਦੁਆਰਾ ਲੋਕਾਂ ਨਾਲ ਵਾਅਦੇ ਕੀਤੇ ਗਏ ਸੀ, ਹਾਲਾਂਕਿ ਉਹ ਵਾਅਦੇ ਪੂਰੇ ਕਰਨ ਲਈ ਉਹਨਾਂ ਨੂੰ ਪਾਰਟੀ ਦੀ ਸਪੋਰਟ ਦੀ ਜ਼ਰੂਰਤ ਜ਼ਰੂਰ ਸੀ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਦੁਆਰਾ ਉਹਨਾਂ ਦੇ ਜਿੰਨੀਆਂ ਵੀ ਗੱਲਾਂ, ਜਿੰਨੇ ਵੀ ਵਾਅਦੇ ਉਹਨਾਂ ਦੁਆਰਾ ਲੋਕਾਂ ਨਾਲ ਕੀਤੇ ਗਏ ਸੀ, ਉਹਨਾਂ ਤੇ ਇੱਕ ਵਾਰੀ ਵੀ ਵਿਚਾਰ ਨਹੀਂ ਕੀਤਾ ਗਿਆ, ਨਾ ਹੀ ਉਹਨਾਂ ਨਾਲ ਪਾਰਟੀ ਦੇ ਆਲਾ ਅਧਿਕਾਰੀਆਂ ਦੁਆਰਾ ਕੋਈ ਡਿਸਕਸ ਕੀਤਾ ਗਿਆ ਸੀ। ਸੋ ਕੁੱਲ ਮਿਲਾ ਕੇ ਕੁੰਵਰ ਵਿਜੇ ਪ੍ਰਤਾਪ ਕਾਫੀ ਦੇਰ ਤੋਂ ਪਾਰਟੀ ਤੋਂ ਖਫਾ ਜ਼ਰੂਰ ਨਜ਼ਰ ਆ ਰਹੇ ਸੀ। ਪਾਰਟੀ ਦੇ ਖਿਲਾਫ ਜ਼ਰੂਰ ਕਈ ਵਾਰੀ ਉਹਨਾਂ ਨੇ ਪੋਸਟਾਂ ਪਾਈਆਂ ਸੀ, ਲੇਕਿਨ ਹੁਣ ਜਿਹੜੀ ਤਾਜ਼ਾ ਪੋਸਟ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੁਆਰਾ ਪਾਈ ਗਈ ਤੇ ਉਸ ਤੋਂ ਬਾਅਦ ਪਾਰਟੀ ਇਸ ਤੋਂ ਜ਼ਰੂਰ ਖਫਾ ਨਜ਼ਰ ਆ ਰਹੀ ਸੀ, ਜਿਸ ਤੋਂ ਬਾਅਦ ਅੱਜ BAC ਜਿਹੜੀ ਕਮੇਟੀ ਹੈ, ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਕਮੇਟੀ ਹੈ, ਉਹਨਾਂ ਦੁਆਰਾ, ਉਸ ਕਮੇਟੀ ਦੁਆਰਾ ਫੈਸਲਾ ਕੀਤਾ ਗਿਆ ਕਿ ਕੁੰਵਰ ਵਿਜੇ ਪ੍ਰਤਾਪ ਨੂੰ 5 ਸਾਲ ਦੇ ਲਈ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਜਾਏ। ਸੋ ਅੱਜ ਫੈਸਲਾ ਕੀਤਾ ਗਿਆ ਵਾ, ਅਧਿਕਾਰਿਕ ਘੋਸ਼ਣਾ ਵੀ ਕਰ ਦਿੱਤੀ ਗਈ ਹੈ। ਹੁਣ ਕੁੰਵਰ ਵਿਜੇ ਪ੍ਰਤਾਪ ਦੇ ਘਰ ਉਹਨਾਂ ਦੇ ਸਪੋਰਟਰ ਜ਼ਰੂਰ ਪੁੱਜਣਾ ਸ਼ੁਰੂ ਹੋਏ ਆ, ਕਾਰਜਕਰਤਾ ਜ਼ਰੂਰ ਪੁੱਜਣਾ ਸ਼ੁਰੂ ਹੋਏ ਆ। ਅਗਰ ਗੱਲ ਕਰੀਏ ਪਿਛਲੇ ਦਿਨੀ ਹੋਏ ਪਾਰਸ਼ਦ ਦੇ ਇਲੈਕਸ਼ਨਾਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੁਆਰਾ ਵੀ ਕਈ ਉਮੀਦਵਾਰ ਜਿਹੜੇ ਕਿ ਆਜ਼ਾਦ ਖੜੇ ਸੀ, ਉਹਨਾਂ ਦੀ ਸਪੋਰਟ ਕੀਤੀ ਗਈ ਸੀ। ਪਾਰਟੀ ਇਸ ਗੱਲ ਤੋਂ ਵੀ ਨਾਰਾਜ਼ ਸੀ ਕਿ ਆਖਿਰ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਖਿਲਾਫ ਖੜੇ ਜਿਹੜੇ ਆਜ਼ਾਦ ਉਮੀਦਵਾਰ ਹੈ, ਉਹਨਾਂ ਦੀ ਸਪੋਰਟ ਕਰ ਰਹੇ ਆ। ਸੋ ਕੁੱਲ ਮਿਲਾ ਕੇ ਹੁਣ ਥੋੜੀ ਦੇਰ ਬਾਅਦ ਕੁੰਵਰ ਵਿਜੇ ਪ੍ਰਤਾਪ ਪੱਤਰਕਾਰ ਵਾਰਤਾ ਕਰ ਸਕਦੇ ਆ ਤੇ ਕਈ ਜਿਹੜੀਆਂ ਗੱਲਾਂ, ਜਿਹੜੀ ਪਾਰਟੀ ਦੇ ਖਿਲਾਫ ਗੱਲਾਂ ਵਾ, ਜਿਹੜੇ ਉਹਨਾਂ ਦੇ ਮਨ 'ਚ ਹੈ, ਕਈ ਵਾਰੀ ਪੋਸਟ ਪਾ ਕੇ ਕਲੀਅਰ ਕੀਤੀਆਂ ਉਹਨਾਂ ਨੇ, ਉਸ ਦੇ ਬਾਰੇ ਵੀ ਇਸ ਪੱਤਰਕਾਰ ਵਾਰਤਾ ਦੇ ਵਿੱਚ ਗੱਲ ਕੀਤੀ ਜਾ ਸਕਦੀ ਹੈ। ਅੰਮ੍ਰਿਤਸਰ ਨਾਰਥ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੂੰ ਅੱਜ ਪਾਰਟੀ ਦੁਆਰਾ 5 ਸਾਲ ਲਈ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ। ਸੋ ਅਸੀਂ ਇਸ ਵੇਲੇ ਕੁੰਵਰ ਵਿਜੇ ਪ੍ਰਤਾਪ ਦੇ ਘਰ ਦੇ ਬਾਹਰ ਖੜੇ ਹਾਂ। ਸੋ ਤਸਵੀਰਾਂ ਤੁਹਾਨੂੰ ਉਹਨਾਂ ਦੇ ਘਰ ਦੀ ਦਿਖਾਵਾਂਗੇ। ਹਾਲਾਂਕਿ ਉਹਨਾਂ ਦੇ ਜਿਹੜੇ ਸਪੋਰਟਰ ਹੈ, ਉਹ ਉਹਨਾਂ ਦੇ ਘਰ ਪੁੱਜਣਾ ਸ਼ੁਰੂ ਹੋਏ ਆ ਜਦੋਂ ਹੀ ਉਹਨਾਂ ਨੂੰ ਇਹ ਸੂਚਨਾ ਮਿਲੀ।
ਬਿਕਰਮ ਮਜੀਠੀਆ ਦੇ ਘਰ ਵਿਜੀਲੈਂਸ ਦੀ ਰੇਡ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਦੁਆਰਾ ਪੋਸਟ ਪਾ ਕੇ ਇਸ ਰੇਡ ਨੂੰ ਗਲਤ ਦੱਸਿਆ ਗਿਆ ਸੀ। ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਪੋਸਟ ਪਾਈ ਗਈ ਸੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਹੈ BAC, ਉਹਨਾਂ ਦੁਆਰਾ ਇਸ ਤੇ ਫੈਸਲਾ ਲਿੱਤਾ ਗਿਆ। ਅੱਜ ਆਮ ਆਦਮੀ ਪਾਰਟੀ ਦੁਆਰਾ ਕੁੰਵਰ ਵਿਜੇ ਪ੍ਰਤਾਪ ਨੂੰ 5 ਸਾਲ ਲਈ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ, Suspend ਕੀਤਾ ਗਿਆ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਦੁਆਰਾ ਹਲੇ ਇਸ ਮਾਮਲੇ ਤੇ ਕੋਈ ਵੀ ਬਿਆਨ ਨਹੀਂ ਦਿੱਤੇ ਗਏ ਹੈ, ਲੇਕਿਨ ਥੋੜੀ ਦੇਰ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਪ੍ਰੈਸ ਪੱਤਰਕਾਰ ਵਾਰਤਾ ਕਰ ਸਕਦੇ ਆ। ਲੇਕਿਨ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਵੀ ਕੁੰਵਰ ਵਿਜੇ ਪ੍ਰਤਾਪ ਪਾਰਟੀ ਤੋਂ ਜ਼ਰੂਰ ਨਾਰਾਜ਼ ਚਲੇ ਆ ਰਹੇ ਸੀ ਕਾਫੀ ਦੇਰ ਤੋਂ, ਕਿਉਂਕਿ ਜੋ ਕੁੰਵਰ ਵਿਜੇ ਪ੍ਰਤਾਪ ਦੁਆਰਾ ਲੋਕਾਂ ਨਾਲ ਵਾਅਦੇ ਕੀਤੇ ਗਏ ਸੀ, ਹਾਲਾਂਕਿ ਉਹ ਵਾਅਦੇ ਪੂਰੇ ਕਰਨ ਲਈ ਉਹਨਾਂ ਨੂੰ ਪਾਰਟੀ ਦੀ ਸਪੋਰਟ ਦੀ ਜ਼ਰੂਰਤ ਜ਼ਰੂਰ ਸੀ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਦੁਆਰਾ ਉਹਨਾਂ ਦੇ ਜਿੰਨੀਆਂ ਵੀ ਗੱਲਾਂ, ਜਿੰਨੇ ਵੀ ਵਾਅਦੇ ਉਹਨਾਂ ਦੁਆਰਾ ਲੋਕਾਂ ਨਾਲ ਕੀਤੇ ਗਏ ਸੀ, ਉਹਨਾਂ ਤੇ ਇੱਕ ਵਾਰੀ ਵੀ ਵਿਚਾਰ ਨਹੀਂ ਕੀਤਾ ਗਿਆ, ਨਾ ਹੀ ਉਹਨਾਂ ਨਾਲ ਪਾਰਟੀ ਦੇ ਆਲਾ ਅਧਿਕਾਰੀਆਂ ਦੁਆਰਾ ਕੋਈ ਡਿਸਕਸ ਕੀਤਾ ਗਿਆ ਸੀ। ਸੋ ਕੁੱਲ ਮਿਲਾ ਕੇ ਕੁੰਵਰ ਵਿਜੇ ਪ੍ਰਤਾਪ ਕਾਫੀ ਦੇਰ ਤੋਂ ਪਾਰਟੀ ਤੋਂ ਖਫਾ ਜ਼ਰੂਰ ਨਜ਼ਰ ਆ ਰਹੇ ਸੀ, ਪਾਰਟੀ ਦੇ ਖਿਲਾਫ ਜ਼ਰੂਰ ਕਈ ਵਾਰੀ ਉਹਨਾਂ ਨੇ ਪੋਸਟਾਂ ਪਾਈਆਂ ਸੀ, ਲੇਕਿਨ ਹੁਣ ਜਿਹੜੀ ਤਾਜ਼ਾ ਪੋਸਟ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੁਆਰਾ ਪਾਈ ਗਈ ਤੇ ਉਸ ਤੋਂ ਬਾਅਦ ਪਾਰਟੀ ਇਸ ਤੋਂ ਜ਼ਰੂਰ ਖਫਾ ਨਜ਼ਰ ਆ ਰਹੀ ਸੀ, ਜਿਸ ਤੋਂ ਬਾਅਦ ਅੱਜ BAC ਜਿਹੜੀ ਕਮੇਟੀ ਹੈ, ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਕਮੇਟੀ ਹੈ, ਉਹਨਾਂ ਦੁਆਰਾ, ਉਸ ਕਮੇਟੀ ਦੁਆਰਾ ਫੈਸਲਾ ਕੀਤਾ ਗਿਆ ਕਿ ਕੁੰਵਰ ਵਿਜੇ ਪ੍ਰਤਾਪ ਨੂੰ 5 ਸਾਲ ਦੇ ਲਈ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਜਾਏ। ਸੋ ਅੱਜ ਫੈਸਲਾ ਕੀਤਾ ਗਿਆ ਵਾ, ਅਧਿਕਾਰਿਕ ਘੋਸ਼ਣਾ ਵੀ ਕਰ ਦਿੱਤੀ ਗਈ ਹੈ। ਹੁਣ ਕੁੰਵਰ ਵਿਜੇ ਪ੍ਰਤਾਪ ਦੇ ਘਰ ਉਹਨਾਂ ਦੇ ਸਪੋਰਟਰ ਜ਼ਰੂਰ ਪੁੱਜਣਾ ਸ਼ੁਰੂ ਹੋਏ ਆ, ਕਾਰਜਕਰਤਾ ਜ਼ਰੂਰ ਪੁੱਜਣਾ ਸ਼ੁਰੂ ਹੋਏ ਆ। ਅਗਰ ਗੱਲ ਕਰੀਏ ਪਿਛਲੇ ਦਿਨੀ ਹੋਏ ਪਾਰਸ਼ਦ ਦੇ ਇਲੈਕਸ਼ਨਾਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੁਆਰਾ ਵੀ ਕਈ ਉਮੀਦਵਾਰ ਜਿਹੜੇ ਕਿ ਆਜ਼ਾਦ ਖੜੇ ਸੀ, ਉਹਨਾਂ ਦੀ ਸਪੋਰਟ ਕੀਤੀ ਗਈ ਸੀ। ਪਾਰਟੀ ਇਸ ਗੱਲ ਤੋਂ ਵੀ ਨਾਰਾਜ਼ ਸੀ ਕਿ ਆਖਿਰ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਖਿਲਾਫ ਖੜੇ ਜਿਹੜੇ ਆਜ਼ਾਦ ਉਮੀਦਵਾਰ ਆ, ਉਹਨਾਂ ਦੀ ਸਪੋਰਟ ਕਰ ਰਹੇ ਆ। ਸੋ ਕੁੱਲ ਮਿਲਾ ਕੇ ਹੁਣ ਥੋੜੀ ਦੇਰ ਬਾਅਦ ਕੁੰਵਰ ਵਿਜੇ ਪ੍ਰਤਾਪ ਪੱਤਰਕਾਰ ਵਾਰਤਾ ਕਰ ਸਕਦੇ ਆ ਤੇ ਕਈ ਜਿਹੜੀਆਂ ਗੱਲਾਂ, ਜਿਹੜੀ ਪਾਰਟੀ ਦੇ ਖਿਲਾਫ ਗੱਲਾਂ ਵਾ, ਜਿਹੜੇ ਉਹਨਾਂ ਦੇ ਮਨ 'ਚ ਹੈ, ਕਈ ਵਾਰੀ ਪੋਸਟ ਪਾ ਕੇ ਕਲੀਅਰ ਕੀਤੀ ਉਹਨਾਂ ਨੇ, ਉਸ ਦੇ ਬਾਰੇ ਵੀ ਇਸ ਪੱਤਰਕਾਰ ਵਾਰਤਾ ਦੇ ਵਿੱਚ ਗੱਲ ਕੀਤੀ ਜਾ ਸਕਦੀ ਹੈ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।